ਓ ਵੇ।
ਮੱਛੀਆਂ ਦੇਖੋ ਕਿੰਨੀਆਂ ਨੇ ਉਰੇ।
ਮੱਛੀਆਂ ਨੂੰ ਇਹ ਛੱਡਦਾ ਹੋਊ ਯਾਰ, ਮੱਛੀਆਂ ਥੋੜੀ ਹੋਣੀਆਂ ਹੈਗੀਆਂ ਨੇ। ਹਾਂ, ਇਹ ਫਿਰ ਜਿਉਂਦਾ ਕਿ ਮਰਿਆ?
ਮੈਨੂੰ ਤਾਂ ਲੱਗਦਾ ਮਰ ਗਿਆ।
ਅਰੇ ਹਿੱਲਿਆ ਤਾਂ ਸੀਗਾ ਤੇਰਾ ਚਾਚਾ।
ਜਿਉਂਦਾ? ਲੈ ਆਹ ਬੰਦਾ ਦੱਸੂਗਾ, ਮੈਂ ਯਾਰ ਕਿੱਥੇ ਦੀ ਵੜੂੰ ਹੁਣ?
ਉਹ ਗੇਟ ਹੈਗਾ।
ਪਰ ਮੱਛੀਆਂ ਫਿਰਦੀਆਂ ਨੇ, ਮੱਛੀਆਂ ਨੂੰ ਇਹ ਖਾਂਦਾ ਨਹੀਂ ਹੋਣਾ। ਇਹ ਮੱਛੀਆਂ ਫਿਰਦੀਆਂ ਨੇ, ਇਹ ਮਗਰਮੱਛ ਆ।
ਭਾਜੀ, ਉਹ ਤੁਹਾਡੇ ਮਿਲਣ ਆਏ ਨੇ ਰਿਸ਼ਤੇਦਾਰ।
ਉੱਠ ਗਿਆ ਜੂੜੀ ਯਾਰ, ਉਠਾ ਯਾਰ।
ਤੇਰੀ ਮੈਂ ਹੱਡੀਆਂ ਤੋੜ ਦੂੰ, ਅੰਦਰ ਆ ਕੇ ਉੱਠ ਜਾ।
ਇੱਧਰ ਆ ਜਾ।
ਸਤਿ ਸ੍ਰੀ ਅਕਾਲ ਜੀ। ਮੈਂ ਚੱਲਿਆ ਅੱਜ, ਮੇਰਾ ਇੱਕ ਦੋਸਤ ਆ ਕਾਲਾ, ਸਾਡੇ ਪਿੰਡ ਤੋਂ ਹੀ ਆ, ਕਿੱਦਣ ਦਾ ਬੁਲਾਈ ਜਾਂਦਾ ਉਹਦੀ ਡੈਰੀ ਤੇ। ਮੈਂ ਕਿਹਾ ਚੱਲ ਆਪਾਂ ਵੀ ਅੱਜ ਬਲੌਗ ਜਿਹਾ ਬਣਾ ਕੇ ਦੇਖ ਲਈਏ ਹਨਾ, ਕੀ ਬਣਦੀ ਆ ਗੱਲ ਆਪਾਂ ਤੋਂ ਵੀ ਜਾਂ ਸਹੀ ਬਣਾਉਂਦੇ ਆ, ਬਾਕੀ ਤੁਸੀਂ ਦੱਸੀ ਚੱਲਿਓ। ਚੱਲਿਆ ਮੈਂ ਉਹਦੇ ਲਵੇ, ਬਾਕੀ ਤੁਹਾਨੂੰ ਦਿਖਾਉਣਾ ਉੱਥੇ ਚੱਲ ਕੇ। ਐ ਬਈ ਆਪਾਂ ਆ ਗਏ ਕਾਲੇ ਵੀਰੇ ਦੀ ਡੈਰੀ ਤੇ, ਕਰਨ ਮਿਲਕ ਡੈਰੀ, 9781155001। ਕਾਲੇ, ਕੀ ਹਾਲ ਆ ਵੀਰੇ?
ਹੋਰ ਸਰਪੰਚ ਸਾਹਿਬ?
ਨਾ ਨਾ, ਕੀ ਹਾਲ ਆ ਕਾਲੇ?
ਠੀਕ ਹੋ?
ਲੈ ਬਈ, ਜਿਹਾ ਜਿਹਾ ਕੁਛ ਫੋਟੋਆਂ 'ਚ ਇਹੋ ਜਿਹਾ ਹੀ ਕੁਛ ਮਿਲੂ ਜਮਾ, ਇਹੋ ਜਿਹਾ ਹੀ ਮਿਲੂ ਕਾਲੇ।
ਹਾਂ ਹਾਂ, ਜ਼ਰੂਰ ਮਹਾਰਾਜ।
ਲੈ ਭਾਈ।
ਆਓ ਅੰਦਰ, ਮੋਸਟ welcome.
ਹੋਰ ਕਾਲੇ?
ਵਧੀਆ ਵੀਰੇ।
ਚੇਲਾ ਨਹੀਂ ਆਇਆ ਤੇਰਾ?
ਚੇਲਾ ਆ ਰਿਹਾ ਰੋਟੀ ਪਾਣੀ।
ਚੱਕ, ਦਹੀਂ ਦੀ ਪੈਕਿੰਗ ਲਈ।
ਪਾਰਟੀ ਹੋਰ ਹੋ ਗਈ ਆਦਮੀ ਦੀ ਨਹੀਂ।
ਕਾਹਦੀ ਵੀਰੇ?
ਆਪਾਂ ਗੱਡੀ ਲਿਆਂਦੀ।
ਉਹ ਲੈ, ਫਿਰ ਤਾਂ ਚੱਲ ਫੱਟੇ ਚੱਕ ਤੇ, ਮੁਬਾਰਕਾਂ। ਕਿੱਥੇ ਆ ਗੱਡੀ?
ਇੱਧਰ ਖੜੀ ਆ ਗਲੀ 'ਚ।
ਚੱਲ ਦੁੱਧ ਪਾ, ਫੇਰ ਦੇਖਦੇ ਆ। ਲੈ ਬਈ।
ਅੱਜ ਆਪਾਂ ਸ਼ਹਿਰ ਦਿਖਾਣਾ ਨਾਲੇ।
ਹਾਂ, ਕਿਤੇ ਜਾ ਕੇ ਆਉਣਾ ਕਿਤੇ?
ਆਪਾਂ ਜੰਗਲ ਦਿਖਾਉਣਾ, ਚਿੜੀਆ ਘਰ।
ਚਿੜੀਆ ਘਰ ਚੱਲੀਏ।
ਉਹਨੂੰ ਕੀ ਕਹਿੰਦੇ ਨੇ?
ਅੱਛਾ, ਆ ਚੱਕ, ਫਿਰ ਤਾਂ ਵਧਾਈਆਂ ਯਾਰ। ਕਦ ਲਈ ਹੈ ਗੱਡੀ?
ਸਰਪੰਚ ਸਾਹਿਬ, ਹੋ ਗਏ ਥੋੜੇ ਦਿਨ।
PB 11 CK 5050, number ਵੀ ਵਧੀਆ, ਗੱਡੀ ਵੀ ਵਧੀਆ, ਇੱਕ ਨੰਬਰ ਸਵਿਫਟ। ਪੈਟਰੋਲ ਆ?
ਪੈਟਰੋਲ।
ਆ ਵੀ ਆਪਾਂ ਲੈ ਲਈ ਡੈਰੀ ਦੁਕਾਨ। ਚੱਕ, ਫਿਰ ਤਾਂ ਹੁਣ ਮੰਨ ਲਾ ਪਾਰਟੀਆਂ ਖਾਸੀਆਂ ਨੇ, ਚਾਹੇ ਕਿਰਾਏ ਤੇ ਹੋਵੇ।
ਆਪਣੀ ਲੈ ਲਾਂਗੇ ਹੌਲੀ ਹੌਲੀ।
ਆਪਣੀ ਓ ਲੈ ਲਾਂਗੇ। ਗੱਡੀ ਸਾਫ਼ ਆ ਕਾਲੇ ਤੇਰੀ ਵੀਰੇ।
Thank you, thank you. ਆਪਾਂ ਨਾਲੇ ਯੂ ਜਾ ਕੇ ਆਣਾ।
ਪਾਰਟੀ ਫਿਰ ਆਪਾਂ।
ਹਾਂ, ਪਾਰਟੀ, ਚਿੜੀਆ ਘਰ ਦਿਖਾ ਕੇ ਲਿਆਉਂਦੇ ਅੱਜ।
ਚੱਲ ਚੱਲਦੇ ਆ ਫਿਰ। ਮੈਂ ਕਿਹਾ ਅੱਜ ਕਾਲੇ ਨੂੰ ਇਹ ਮਿਲ ਕੇ ਆਉਣੇ ਭਾਈ ਨੂੰ। ਆਏ ਉਹਤੀ ਕੁਛ ਕਰਾਇਆ ਤਾਂ ਨਹੀਂ ਇਹਦਾ?
ਨਹੀਂ।
ਲੈ ਬਈ, ਕਾਲੇ ਤੋਂ ਲੈਨੇ ਆ ਪਾਰਟੀ ਪੂਲਟੀ ਗੱਡੀ ਦੀ। ਬਾਕੀ ਇਹ ਕਹਿੰਦਾ ਚਿੜੀਆ ਘਰ ਦੇਖ ਕੇ ਆਉਣਾ ਅੱਜ।
ਚੱਲਦੇ ਹਾਂ ਹੁਣ ਆਪਾਂ ਚਿੜੀਆ ਘਰ ਗਏ ਨਾ। ਚਿੜੀਆ ਘਰ ਜਾ ਰਹੇ ਆ ਕਾਲੇ?
ਹਾਂ ਜੀ ਹਾਂ। ਇਹ
ਚੱਕ ਵੀ ਕਾਲੇ, ਮੂਰਤੀ ਕਿੱਥੋਂ ਲਿਆ ਕੇ ਲਾਈ ਆ ਭੋਲੇ ਦੀ? ਬੰਮ ਬੰਮ ਬੋਲੇ। ਹੈਂ?
ਭੋਲਾ ਆਪਣਾ ਉਹ ਭਗਤ ਆ ਬਾਬਾ ਦੇ, ਉਹ ਵੱਡੇ।
ਭਗਤਾਂ ਚੱਕ ਵੀ।
ਆ ਗਿਆ।
ਖਾਲਸਾ ਕਾਲਜ।
ਪਟਿਆਲਾ।
ਪਟਿਆਲਾ। ਕੋਈ ਮੈਨੂੰ ਲੱਗਦਾ ਪੇਪਰ ਪੂਪਰ ਨਾ ਹੁੰਦੇ ਹੋਣ, ਤਾਂ ਕਰਕੇ ਇੰਨਾ ਇਕੱਠ ਆ ਨਾ। ਕੋਈ ਹੋਰ ਚੱਕਰ ਆ?
ਨਹੀਂ, ਉਰੇ ਨਾ ਫੁਕਰੇ ਬਹੁਤ ਹੁੰਦੇ ਨੇ ਮੁੰਡੇ।
ਆਹੋ, ਇਹ ਵੀ ਗੱਲ ਤੇਰੀ ਆ।
ਪੜ੍ਹਨ ਵਾਲੇ ਘੱਟ ਨੇ।
ਪੜ੍ਹਨੇ ਵਾਲੇ ਘੱਟ, ਗੇੜੀਆਂ ਵਾਲੇ ਜ਼ਿਆਦਾ। ਹੋਰ ਸੁਣਾ, ਗੱਡੀ ਤੇਰੀ ਸਾਫ਼ ਆ, ਦੇਖ ਇਹ ਗੱਲ ਮੰਨਣੀ ਪਊ। ਜਿੰਨੀਆਂ ਗੱਡੀ ਦੀਆਂ ਤਾਰੀਫਾਂ, ਉਨੀ ਵੱਡੀ ਪਾਰਟੀ। ਕਿਉਂ ਜੀ, ਸਹੀ ਨਹੀਂ ਗੱਲ?
ਠੀਕ ਆ ਸਰ।
ਚੱਕ ਮੇਰਾ ਵੀਰ, ਜਿੱਧਰ ਮਰਜ਼ੀ ਵਗ ਜਾਓ, ਇਕੱਠ ਇੰਨਾ ਹੀ ਆ, ਭੀੜ ਭੜੱਕਾ ਇੰਨਾ ਹੀ ਆ। ਆਪ ਕੀ ਨਜ਼ਰ ਪਟਿਆਲਾ। ਆ ਰਾਜਾ ਟਾਇਰ ਵਾਲੇ ਆ ਗਏ। ਟਾਇਰ ਤਾਂ ਨਹੀਂ ਪਵਾਉਣੇ ਕਾਲੇ?
ਨਹੀਂ ਨਹੀਂ, ਹਾਲੇ ਨਹੀਂ ਪਵਾਉਣੇ।
ਹਜੇ ਨਹੀਂ ਪਵਾਉਣੇ। ਲਓ ਜੀ, ਹੁਣ ਇੱਧਰ ਨੂੰ ਕਿੱਧਰ ਨੂੰ ਵਾਲੀ ਕੈਪਟਨ ਅਮਰਿੰਦਰ ਤੇ ਜਾ ਕੇ ਆਉਣਾ?
ਨਹੀਂ ਨਹੀਂ, ਆਪਾਂ ਜਾ ਰਹੇ ਹਾਂ ਚਿੜੀਆ ਘਰ।
ਚਿੜੀਆ ਘਰ ਤਾਂ ਜਾ ਰਹੇ ਆ, ਊਂ ਜਾ ਕਿੱਧਰ ਆ? ਇੱਧਰ ਮੰਨ ਲਾ ਉਹਦੇ ਹੁਣ ਕੈਪਟਨ ਦੇ ਤਾਂ ਨਹੀਂ ਜਾਣਾ ਵਹਾਂ?
ਨਹੀਂ ਨਹੀਂ, ਇਹ ਆਪਾਂ ਡਕਾਲਾ ਰੋਡ ਤੇ ਜਾ ਰਹੇ।
ਲਓ ਜੀ, ਪੋਲੋ ਗਰਾਊਂਡ ਆ ਗਏ ਆਪਾਂ ਹੁਣ। ਇੱਥੇ ਅਸੀਂ ਮੈਂ ਤੇ ਕਾਲਾ ਬਹੁਤ ਖੇਡਦੇ ਰਹੇ ਆ। ਆਪਾਂ ਤਾਂ ਕਿੱਥੇ ਖੇਡਣ ਜੋਗੇ ਹੋਏ ਤੇ ਜ਼ਿਆਦਾ ਹਨਾ, ਉਰੇ ਤਾਂ ਦੁਨੀਆ ਹੀ ਖੇਡੀ ਆ। ਕਿਉਂ ਕਾਲੇ?
ਆ ਗਿਆ।
ਹਾਂ, ਮੰਨ ਲਓ ਖੇਡਦਿਆਂ ਨੂੰ ਦੇਖਣ ਆਉਂਦੇ ਰਹੇ ਆ।
ਨਹੀਂ ਨਹੀਂ, ਖੇਡੇ ਆਪਾਂ ਉਰੇ।
ਖੇਡਿਆ। ਆ ਚੱਕੋ ਜੀ ਇਹਦਾ ਗੇਟ।
ਆ ਗਿਆ ਮੇਨ ਗੇਟ।
ਆ ਰਾਜਾ ਭਲਿੰਦਰ ਸਿੰਘ ਖੇਡ ਕੰਪਲੈਕਸ। ਚੱਕ ਮੇਰਾ ਵੀਰ। ਲੈ ਬਈ, ਇਹ ਆ ਗਿਆ ਮਹਿੰਦਰਾ ਕਾਲਜ ਵਾਲਾ ਚੌਂਕ। ਡਕਾਲਾ ਰੋਡ ਆ ਗਿਆ ਸਾਹਮਣੇ। ਇੱਧਰ ਆ ਗਿਆ NIS, Netaji Subhash ਰਾਸ਼ਟਰੀ ਖੇਡ ਸੰਸਥਾਨ। ਲਓ ਜੀ, ਲਓ ਜੀ, ਇਹ ਆ ਗਿਆ ਸੀਸ ਮਹਿਲ ਦੀ ਮੇਨ ਐਂਟਰੀ ਆ ਗਈ, ਇਹ ਮੇਨ ਗੇਟ ਉਹ ਸਾਹਮਣੇ ਆ। ਇੱਧਰ ਤਾਂ ਵੈਸੇ ਅਸੀਂ ਜਾ ਨਹੀਂ ਰਹੇ ਅੱਜ। ਇਹ ਸੀਸ ਮਹਿਲ ਦੀ ਚਾਰ ਦੀਵਾਰੀ ਆ ਗਈ। ਸਰਸ ਮੇਲਾ ਨਹੀਂ ਲੱਗਦਾ ਹੁੰਦਾ ਇੱਥੇ?
365 ਰਾਣੀ ਦੇ ਜਿੱਥੇ ਰਾਜੇ ਦੀਆਂ।
ਇੱਥੇ ਹੀ ਸੀ, ਹਾਂ।
ਹਾਂ, ਤੇ ਆਪਾਂ ਜਾਣਾ ਚਿੜੀਆ ਘਰ ਆ ਹੁਣ ਆਪਾਂ ਮੁੜ ਗਏ ਇੱਧਰ ਨੂੰ ਡਕਾਲਾ ਰੋਡ।
ਚਿੜੀਆ ਘਰ ਡਕਾਲਾ।
ਉਹ ਦਿਖਾਓ ਜਿਹੜਾ ਲਿਫਾਫੇ ਚ ਪਾਇਆ ਵਾ ਉੱਪਰ।
ਉਹ 100 ਦਾ।
ਅੱਛਾ, 60 ਵਾਲਾ ਦਿਖਾਈ ਕਿਹੜਾ?
ਲੈ ਬਾਈ ਕਹਿੰਦਾ ਕਾਲਾ ਛੋਲੇ ਲੈਣੇ ਨੇ ਬਾਂਦਰਾਂ ਨੂੰ ਪਾਉਣ ਲਈ। ਇੱਥੇ ਰੁਕੇ ਤੇ ਇਹ ਤੋਂ ਛੋਲੇ ਲਏ। ਇਹ ਕਾਲਾ ਦਰਿਆ ਦਿਲ ਬੰਦਾ, ਕਹਿੰਦਾ ਜਿਹੜੇ ਤੋਂ ਕੋਈ ਲੈ ਨਹੀਂ ਰਿਹਾ ਉਹ ਤੋਂ ਲੈਨੇ ਆ ਚੱਲ ਕਹਿੰਦਾ। ਉਹਦੇ ਲਵੇ ਹਰੇਕ ਰੁਕਦਾ ਸੀ। ਚੱਕੋ ਜੀ, ਆਪਾਂ ਆ ਗਏ ਜ਼ੂ ਚ, ਪਟਿਆਲਾ ਜ਼ੂ, ਚਿੜੀਆ ਘਰ। ਜ਼ੂ ਜਾਂ ਤਾਂ ਅਮੀਰਾਂ ਦਾ ਹੁੰਦਾ, ਸਾਡਾ ਤਾਂ ਬਾਈ ਚਿੜੀਆ ਘਰ ਆ। ਲਓ ਜੀ, ਇੱਧਰ ਅੰਕਲ ਹੋਣੀ ਬੈਠੇ ਨੇ ਗੇਟ ਤੇ। ਗਾਹਾਂ ਆ ਗਈ ਸੈਨਾ।
ਚੱਲ ਮੇਰਾ ਵੀਰ, ਭਜਾ ਲਾ ਕਰਾਂ ਕਿਤੇ ਵੱਢ ਲੈਣ। ਹਾਂ ਕਾਲੇ, ਲੈ ਲਈਆਂ ਟਿਕਟਾਂ? ਮਾਂ ਕਿਤੇ ਲੈਣ ਲੂਣ ਲੱਗੀ ਵੀ ਆ।
ਨਾ ਨਾ।
ਚੱਕੋ ਜੀ, ਇਹ ਐਂਟਰੀ ਗੇਟ ਹੈ ਇਹਦਾ।
ਅੰਦਰ ਆ ਜਾਓ, ਬਥੇ ਵਾਧੂ ਕੁਛ ਹੈ ਅੰਦਰ।
ਪਟਿਆਲਾ ਚਿੜੀਆ ਘਰ, ਜਿਸ ਦਾ ਪਹਿਲਾ ਨਾਮ ਸੀਗਾ ਡੀਅਰ ਪਾਰਕ ਮੋਤੀ ਬਾਗ। ਮੋਤੀ ਬਾਗ ਡੀਅਰ ਪਾਰਕ ਨਾਮ ਸੀਗਾ ਇਹਦਾ ਕਾਲੇ ਪਹਿਲਾਂ। ਇਹ ਸਕੂਲ ਦਾ ਕੋਈ ਟ੍ਰਿਪ ਟਰੁੱਪ ਆਇਆ ਪਿਆ।
ਅੰਦਰ ਦੀ ਕਰ ਲਾ ਹੱਥ।
ਹੀਰਨ ਦੇਖ ਕਿਵੇਂ ਫਿਰਦੇ ਨੇ ਭਾਈ। ਆਈ ਚੱਕ। ਮਸਤੀ ਮਸਤੀ।
ਉਹ ਕਰ, ਜ਼ੂਮ ਕਰ ਲੈ।
ਇਹ ਜਾਨਵਰ ਸੇ ਆ ਜੀ, ਇਹ ਦਿਖੂਗਾ ਥੋੜਾ ਜਿਹਾ ਵਿੱਚ, ਦਿਖ ਨਹੀਂ ਨਾ, ਉਹ ਕਾਲਾ ਕਾਲਾ ਜਿਹਾ ਪਿਆ। ਇਹਦੇ ਕੰਡੇ ਹੁੰਦੇ ਨੇ, ਮੰਨ ਲਾ ਜੇ ਕਿਸੇ ਦੇ ਨਾਲ ਲੱਗ ਜਵੇ ਨਾ, ਬਸ ਕੰਡੇ ਇਹਦੇ ਬਹੁਤ ਜ਼ਿਆਦਾ ਕੰਡੇ ਹੁੰਦੇ ਨੇ ਜਾਨਵਰ ਦੇ ਇਹਦੇ ਤੇ। ਮੋਰ ਹਾਂ ਫਿਰਦੇ ਨੇ, ਉਹ ਵਿੱਚੇ ਮੌਂਕੀ ਫਿਰਦੇ ਨੇ ਬੜੇ। ਚਕੋਰ। ਵਾਹ ਵਾਹ, ਕਿੰਨਾ ਘੈਂਟ ਦ੍ਰਿਸ਼ ਆ। ਉਹ ਵੇ।
ਮੱਛੀਆਂ ਦੇਖੋ ਕਿੰਨੀਆਂ ਨੇ ਉਰੇ।
ਮੱਛੀਆਂ ਨੂੰ ਇਹ ਸੜਦਾ ਹੋਊ ਯਾਰ, ਮੱਛੀਆਂ ਥੋੜੀ ਹੋਣੀਆਂ ਹੈਗੀਆਂ ਨੇ।
ਉਹ ਦੇਖੋ।
ਹਾਂ, ਇਹ ਫਿਰ ਜਿਉਂਦਾ ਕਿ ਮਰਿਆ ਵਾ?
ਮੈਨੂੰ ਤਾਂ ਲੱਗਦਾ ਮਰ ਗਿਆ।
ਮੈਨੂੰ
ਔਰ ਹਿੱਲਿਆ ਤਾਂ ਸੀਗਾ ਤੇਰਾ ਚਾਚਾ।
ਜ਼ੂਮ।
ਜਿਉਂਦਾ? ਲੈ ਆ ਬੰਦਾ ਦੱਸੂਗਾ, ਮੈਂ ਯਾਰ ਕਿੱਥੇ ਦੀ ਵੜੂ ਹੁਣ।
ਜਾ ਕੇ ਦੇਖ ਕੇ ਆ ਜਾਈਏ ਅੰਦਰ। ਉਹ ਗੇਟ ਹੈਗਾ।
ਪਰ ਮੱਛੀਆਂ ਫਿਰਦੀਆਂ ਨੇ, ਮੱਛੀਆਂ ਨੂੰ ਇਹ ਖਾਂਦਾ ਨਹੀਂ ਹੋਣਾ। ਇਹ ਮੱਛੀਆਂ ਫਿਰਦੀਆਂ ਨੇ, ਇਹ ਮਗਰਮੱਛ ਆ।
ਭਾਜੀ, ਉਹ ਤੁਹਾਡੇ ਮਿਲਣ ਆਏ ਨੇ ਰਿਸ਼ਤੇਦਾਰ।
ਉੱਠ ਗਿਆ ਜੂੜੀ ਯਾਰ, ਉਠਾ ਯਾਰ।
ਤੇਰੀ ਮੈਂ ਹੱਡੀਆਂ ਤੋੜ ਦੂੰ, ਅੰਦਰ ਆ ਕੇ ਉੱਠ ਜਾ।
ਉਹਦੀ ਬਣਾ ਬੰਦਾ।
ਇੱਧਰ ਆ ਜਾ ਅੰਸ਼। ਓਏ, ਕਿਵੇਂ ਬੋਲਦੇ ਨਾ।
ਇਹ ਹਲਦਾ ਜੁਲਦਾ ਨਹੀਂ ਬਈ, ਬਸ ਹੁਣ ਦੇਖ ਹੀ ਸਕਦੇ ਹੋ ਤੁਸੀਂ ਇਹਨੂੰ ਇੱਕਣੇ ਪਏ ਨੂੰ, ਸ਼ਾਂਤ ਆ,
ਛੱਤ ਵਿੱਚ ਚੱਲ ਜਾਂਦੇ ਤੋਂ ਜੰਗਲ ਦਾ।
ਉਹ ਮਗਰਮੱਛ ਹੀ ਮਗਰਮੱਛ ਨੇ।
ਬਿਲਕੁਲ ਸ਼ਾਂਤ। ਕਾਲੇ ਕਿਵੇਂ ਆ, ਮੰਨ ਲਾ ਵੀ ਇਹ ਜਗ੍ਹਾ ਸ਼ਾਂਤਮਈ ਤਾਂ ਬਹੁਤ ਆ ਹਨਾ?
ਹੂੰ, ਬਹੁਤ ਜ਼ਿਆਦਾ।
ਠੀਕ ਆ, ਬੰਦੇ ਨੇ ਘੰਟਾ ਦੋ ਘੰਟੇ
ਸ਼ਾਂਤੀ ਮਿਲਦੀ ਆ ਉਰੇ ਮਨ ਨੂੰ, ਬਸ ਵਧੀਆ ਲੱਗਦਾ।
ਜਾਨਵਰਾਂ ਦੀ ਚੈਂ ਚੈਂ।
ਹਾਂ।
ਗੱਲ ਠੀਕ ਆ ਬਈ ਤੇਰੀ। ਚੱਲ ਅੱਜ ਤੈਨੇ ਮੈਨੂੰ ਦਿਖਾਤਾ, ਮੈਨੂੰ ਪਤਾ ਨਹੀਂ ਤੀ ਇਹਦੇ ਬਾਰੇ।
ਬਹੁਤ ਸੋਹਣਾ ਆ।
ਧੰਨਵਾਦ ਤੇਰਾ।
Okay sir.
ਹੀਰਨ ਜ਼ਿਆਦੇ ਨੇ ਉਰੇ ਬਸ। ਉਹ ਬੰਦਾ ਤੇਜ਼ ਆ, ਕਹਿੰਦਾ ਕਰੋਕੋਡਾਈਲ ਨੂੰ ਠਾਲ ਕੇ ਹਟੂ। ਯਾਰ ਕੈਦ ਤਾਂ ਔਖੀ ਹੋਆ ਬਾਈ ਹਨਾ, ਬਹੁਤ ਔਖਾ ਨਾ, ਤਾਂ ਹੀ ਤੁਸੀਂ ਐ ਨਿਰਾਸ਼ ਹੋਏ ਬੈਠੇ ਹੋ। ਹੱਲ ਚੱਲ ਯਾਰ ਮਾੜਾ ਮੋਟਾ। ਉਹ ਸੁਣਿਆ ਉਹ ਬੈਠੇ ਨੇ ਦੋ ਤੇਰੇ ਨਾਲ ਦੇ।
ਵਿਚਾਰਾ ਇਹ ਵੀ ਕੀ ਕਰੇ, ਇਹਨੇ ਕਿਤੇ ਉੱਡਣਾ ਨਹੀਂ, ਬੈਠਣਾ ਨਹੀਂ, ਬਸ ਆਹੀ ਕੰਮ ਆ। ਅੱਖ ਨਾਲ ਅੱਖ ਤਾਂ ਮਿਲਾਉਂਦਾ ਪੂਰੀ ਖਰਾ ਚੋਬਰ। ਇੱਕ ਆਹ ਫਿਰਦੇ ਨੇ ਦੋ ਚਾਰ ਕੁ। ਕਿਉਂ ਕਾਲੇ, ਤੇਰਾ ਕੀ ਰਾਏ ਆ ਵੀ ਇਹਨਾਂ ਨੂੰ ਕੈਦ ਕਰਨਾ ਕੋਈ ਗਲਤ ਆ ਵੈਸੇ ਤਾਂ ਨਾ?
ਗਲਤ ਆ ਬਾਈ।
ਹੋਰ ਯਾਰ, ਕਿੰਨਾ ਔਖਾ ਯਾਰ, ਆਜ਼ਾਦੀ ਤਾਂ ਆਜ਼ਾਦੀ ਵਾ।
ਆਪਾਂ ਨੂੰ ਕੋਈ ਕੈਦ ਕਰੇ।
ਇਹ ਗੁਲਾਮ ਹੋ ਗਏ ਬਾਈ ਹੁਣ, ਇਹ ਤਾਂ ਹੀ ਨਹੀਂ ਹਲਦਾ, ਇਹਨੂੰ ਪਤਾ। ਇਹ ਆਈ ਇੱਕ ਮੇਰਾ ਵੀਰ, ਅੱਖ ਦੇਖੋ ਤੁਸੀਂ ਚੋਬਰ। ਹਾਈ।
ਉਧਰ ਭਜਾਨਾ।
ਵਾਹ ਬਈ ਵਾਹ, ਖਿਚਾਓ ਫੋਟੋ, ਵੀਡੀਓ ਬਣਾ ਰਿਹਾ ਮੈਂ ਤੁਹਾਡੀ।
ਇੱਧਰ ਵੀ ਨਾਲ ਬਣਾ।
ਦੇਖੋ ਸਾਰੇ ਇੱਧਰ। ਤੁਸੀਂ ਨਾ ਨਾਰਾਜ਼ ਹੋ ਜੇ ਆਪਾਂ ਆਹੀ ਤੁਹਾਡੀ ਬਣਾ ਦਿੰਦੇ ਹਾਂ ਥੋੜ੍ਹੀ ਜਿਹੀ।
ਮਿੱਠੂ, ਮਿੱਠੂ।
ਕਾਲੇ ਦੇ ਕਹੇ ਤਾਂ ਬੋਲਦੇ ਨੇ ਓਏ। ਆਹ ਦੇ ਆਹ ਕਹਿੰਦੇ ਨੇ, ਹਾਂ।
ਮਿੱਠੂ।
ਮਿੱਠੂ, ਮਿਰਚ ਖਾਣੀ ਆ, ਕਚੂਰੀ ਖਾਣੀ ਆ? ਟਿਕ ਜਾਓ, ਟਿਕ ਜਾਓ, ਟਿਕ ਜਾਓ ਓਏ। ਇਹਨਾਂ ਨੂੰ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੀ ਹੋਵੋਗੇ, ਮੁਰਗੇ। ਓ ਵਾਹ ਬਈ ਵਾਹ, ਬਾਂਗਾਂ ਦਾ ਉਹ।
ਜਿਹੜਾ ਬਾਂਗ ਦਿੰਦਾ ਨਾ, ਮਾਰਿਆ ਉਹੀ ਜਾਂਦਾ।
<laughs> ਜਿਹੜਾ ਜਗਾਉਂਦਾ ਦੁਨੀਆ ਨੂੰ।
ਦੁਨੀਆ ਨੂੰ ਜਗਾਉਂਦਾ ਉਹੀ ਮਾਰਿਆ ਜਾਂਦਾ।
ਹਾਂ, ਤਾਂ ਹੀ ਇਹ ਹੁਣ ਦੇਣ ਲੱਗ ਗਏ ਅੱਜ ਕੱਲ੍ਹ। ਅੱਗੇ ਨਹੀਂ, ਪਿੰਡਾਂ 'ਚ ਬਾਂਗਾਂ ਆਮ ਹੀ ਹੁੰਦੀਆਂ ਸੀ। ਹਾਂ, ਚੁੱਪ ਕਰ ਜਾ, ਚੁੱਪ ਕਰ ਜਾ, ਤੇਰੀ ਵੀ ਕਿਸੇ ਨੇ ਮਰੋੜ ਦੇਣੀ ਆ ਗਰਦਨ।
ਕਰਦਾ ਹੋਇਆ ਬਹੁਤ ਦਰਿਆ ਦਿਲ ਬੰਦਾ ਆ, ਦੇਖੋ।
ਤੇ ਚਿੱਤ ਨਹੀਂ ਲੱਗਦਾ ਡਰਾਈਵਰ ਤੇਰੇ ਦਾ। ਵੀ ਅੱਜ ਘਰ 'ਚ ਫਿਰਦੇ ਫਿਰਦੇ ਬਈ ਅਸੀਂ ਥੱਕ ਗਏ। ਥੱਕਣ ਕਰਕੇ ਫਿਰ ਅਸੀਂ ਥੋੜ੍ਹੀ ਜਿਹੀ ਐਨਰਜੀ ਲੈ ਰਹੇ ਹਾਂ ਹੁਣ, ਮੰਨ ਲਾ ਜੂਸ ਪੀ ਕੇ, ਉਹ ਤੋਂ ਬਾਅਦ ਫਿਰ ਦੇਖਦੇ ਹਾਂ, ਕਾਲੇ ਦੀ ਡੇਅਰੀ 'ਤੇ ਚੱਲਦੇ ਹਾਂ। ਬਾਕੀ ਫਿਰ ਕੰਮ ਕਾਰ ਵੀ ਹੋਊ ਇਹਨੂੰ ਬਾਈ ਨੂੰ ਕੋਈ। ਕਾਲੇ, ਫਿਰ ਮੈਂ ਚੱਲਦਾ ਬਾਈ। ਇਹ ਗਾਵਾਂ ਵੀ ਰੱਖ ਰੱਖੀਆਂ ਨੇ। ਇਹ ਬੰਦਾ ਭਾਈ ਦੇਖੋ, ਇਹਨੂੰ ਮੈਂ ਮਿਲਣ ਆਇਆ, ਦੋਸਤ ਆ ਮੇਰਾ, ਭਾਈ ਆ ਮੇਰਾ। ਅੱਜ ਇਹਦੇ ਨਾਲ 2-3 ਕੁ ਘੰਟੇ ਬਿਤਾਏ ਤੇ ਹੁਣ ਮੈਂ ਚੱਲਿਆ ਕਾਲੇ, ਠੀਕ ਆ। ਰੋਟੀ ਖਾ ਰਿਹਾ ਸੀ ਇਹ, ਮੈਂ ਇਹਨੂੰ ਤੰਗ ਕਰਿਆ। ਘਰ ਦੀ ਓ ਰੋਟੀ ਲੈ ਕੇ ਆਉਂਦਾ ਬੰਦਾ ਇਹ, ਬਾਹਰ ਦਾ ਖਾਣਾ ਛੱਡਤਾ ਇਹਨੇ। ਠੀਕ ਆ ਬਾਈ ਕਾਲੇ, ਰੱਬ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇਰੀ। ਕੀ ਬਾਈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਵੀ ਕਰਿਓ। ਧੰਨਵਾਦ ਜੀ।